B B C T V ਦੇ ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਹਰਜਿੰਦਰਾ ਬਲੂ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਬਾਰਾਂ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ ਦੋ, ਇੱਕ ਚੋਰੀ ਦਾ ਤੇ ਇੱਕ ਕੁੱਟਮਾਰ ਦਾ ਮਾਮਲਾ ਦਰਜ ਹੋਇਆ ਹੈ। ਜੋ ਚੋਰੀ ਦਾ ਮਾਮਲਾ ਹੈ, ਪਹਿਲਾਂ ਉਸ ਦੀ ਚਰਚਾ ਕਰਦੇ ਹਾਂ। ਥਾਣਾ ਕਨਾਲ ਕਲੋਨੀ ਦੇ ਵਿੱਚ ਹੀਨਾ ਪਤਨੀ ਮੁਹੰਮਦ ਅਮਜਦ ਵਾਸੀ ਡੱਬ ਵਾਲੀ ਰੋਡ ਬਠਿੰਡਾ ਨੇ ਸ਼ਿਕਾਇਤ ਦਰਜ ਕਰਾਈ ਹੈ। ਉਹਨਾਂ ਦੱਸਿਆ ਕਿ ਉਹ ਪਰਿਵਾਰ ਸਮੇਤ ਚੰਡੀਗੜ੍ਹ ਰਹਿੰਦੇ ਹਨ ਤੇ ਬਠਿੰਡੇ ਉਹਨਾਂ ਦਾ ਆਪਣਾ ਮਕਾਨ ਹੈ। ਜਦੋਂ ਉਹ ਪਿਛਲੇ ਦਿਨੀ ਬਠਿੰਡਾ ਆਪਣੇ ਘਰ ਵਿੱਚ ਆਏ ਤਾਂ ਘਰ ਵਿੱਚੋਂ ਇੱਕ ਐਲਈਡੀ ਤੇ ਇੱਕ ਏਸੀ, ਬਲੋਰ, ਇਨਵਰਟਰ, ਰਸੋਈ ਦੇ ਬਰਤਨ ਤੇ ਫਰਿੱਜ ਦੀ ਮੋਟਰ ਤੇ ਤਿੰਨ ਛੱਤ ਵਾਲੇ ਪੱਖੇ ਜੋ ਚੋਰੀ ਹੋ ਗਏ ਹਨ। ਉਹ ਨਾਮਾਲੂਮ ਵਿਅਕਤੀ ਜੋ ਚੋਰੀ ਕਰਕੇ ਲੈ ਗਏ ਹਨ। ਕੁੱਲ ਮਿਲਾ ਕੇ ਕਾਫੀ ਹਜ਼ਾਰਾਂ ਰੁਪਈਆਂ ਦਾ ਨੁਕਸਾਨ ਹੋਇਆ ਹੈ। ਸੋ ਇਹ ਹੈ ਅੱਜ ਦੀ ਖਬਰ ਜੋ ਚੋਰੀ ਨਾਲ ਸੰਬੰਧਿਤ ਹੈ ਕਿ ਸੁੰਨਾ ਘਰ ਛੱਡਣ ਦਾ ਅੱਜ ਕੱਲ੍ਹ ਕੋਈ ਤੁਕ ਨਹੀਂ ਰਹਿ ਜਾਂਦਾ। ਜੇ ਤੁਸੀਂ ਕਿਤੇ ਬਾਹਰ ਅੰਦਰ ਰਹਿੰਦੇ ਹੋ ਆਪਣਾ ਮਕਾਨ ਲੈ ਕੇ, ਤਾਂ ਪਿੱਛੇ ਕਿਰਾਏਦਾਰ ਬਿਠਾ ਦਿਓ ਜਾਂ ਕਿਸੇ ਨੂੰ ਨਿਗਰਾਨੀ ਵਾਲੇ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਬਿਠਾਓ, ਕਿਉਂਕਿ ਅੱਜ ਕੱਲ੍ਹ ਸਮਾਂ ਨਹੀਂ ਹੈ। ਸਮਾਂ ਤਾਂ ਜੇ ਮਕਾਨ ਦੇ ਵਿੱਚ ਰਹਿੰਦੇ ਹਨ ਤਾਂ ਵੀ ਚੋਰੀ ਹੋ ਜਾਂਦੀ ਹੈ ਤੇ ਸੁੰਨੇ ਘਰ ਨੂੰ ਤਾਂ ਚੋਰੀ ਕਰਨੀ ਚੋਰਾਂ ਨੂੰ ਬੜੀ ਸੌਖੀ ਹੈ। ਇਸੇ ਤਰ੍ਹਾਂ ਥਾਣਾ ਕੋਤਵਾਲੀ ਦੇ ਵਿੱਚ ਕੁੱਟਮਾਰ ਦਾ ਮਾਮਲਾ ਦਰਜ ਹੋਇਆ ਹੈ, ਜੋ ਜਵੈਦ ਅਖਤਰ ਪੁੱਤਰ ਅਹਿਮਦ ਵਾਸੀ ਰਣਜੀਤ ਪ੍ਰੈਸ ਵਾਲੀ ਗਲੀ ਬਠਿੰਡਾ ਵੱਲੋਂ ਦਰਜ ਹੈ ਤੇ ਕ੍ਰਿਸ਼ਨ ਕੁਮਾਰ, ਦੀਪਕ ਸ਼ਰਮਾ ਤੇ ਕਰਨ ਤੇ ਲੱਖਾ ਸ਼ਰਮਾ ਦੇ ਵਿਰੁੱਧ ਮਾਮਲਾ ਦਰਜ ਹੋਇਆ ਹੈ। ਜੋ ਮੁਦਈ ਨੇ ਬਿਆਨ ਕੀਤਾ ਹੈ ਜਵੈਦ ਅਖਤਰ ਨੇ ਕਿ ਉਸ ਦੀ ਉਕਤ ਵਿਅਕਤੀਆਂ ਨੇ ਸੁੱਚਾ ਸਿੰਘ ਨਗਰ ਵਾਲੀ ਗਲੀ ਦੇ ਵਿੱਚ ਕੁੱਟਮਾਰ ਕੀਤੀ ਤੇ ਜਿਸ ਦੀ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਨਾ ਹੀ ਕਾਰਨਾਂ ਦਾ ਪਤਾ ਲੱਗਿਆ ਹੈ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਇਸ ਚਰਚਾ ਤੋਂ ਬਾਅਦ ਅਸੀਂ ਇੱਕ ਸਪੈਸ਼ਲ ਰਿਪੋਰਟ ਤੁਹਾਨੂੰ ਦਿਖਾਉਂਦੇ ਹਾਂ, ਜੋ ਤੇਰ੍ਹਵਾਂ ਸਮਾਗਮ ਜੋ ਛੱਬੀ ਜਨਵਰੀ ਨੂੰ ਦਿਨ ਸੋਮਵਾਰ ਡੇਰਾ ਬਾਬਾ ਪੰਜਾਬ ਜੀ ਵਿਖੇ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਧਰਮਸ਼ਾਲਾ ਪਿੰਡ ਤਾਜੋਕੇ ਜ਼ਿਲ੍ਹਾ ਬਰਨਾਲਾ ਵਿਖੇ ਹੋਣਾ ਹੈ। ਸੋ ਸਮੂਹ ਸੇਵਾਦਾਰ ਭਾਈ ਕਨ੍ਹਈਆ ਜੀ ਵੈਲਫੇਅਰ ਸੁਸਾਇਟੀ ਪਿੰਡ ਤਾਜੋਕੇ ਵੱਲੋਂ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਸਰਪੰਚ ਵੱਲੋਂ ਇਹ ਬੇਨਤੀ ਤੇ ਸੱਦਾ ਪੱਤਰ ਬੀਬੀਸੀ ਟੀਵੀ ਨੂੰ ਵੀ ਦਿੱਤਾ ਗਿਆ। ਸੋ ਇਹ ਹਰ ਸਾਲ ਜੋ ਲੜਕੀਆਂ ਦੇ, ਜੋ ਬੇਸਹਾਰਾ ਲੜਕੀਆਂ ਜਾਂ ਜਿਨ੍ਹਾਂ ਦੇ ਕੋਈ ਮਾਂ-ਬਾਪ ਨਹੀਂ ਹਨ ਤੇ ਜੋ ਉਹਨਾਂ ਲੜਕੀਆਂ ਦੇ, ਇਹ ਜ਼ਰੂਰਤਮੰਦ ਲੜਕੀਆਂ ਦੇ ਸਮੂਹਕ ਵਿਆਹ ਕਰਦੇ ਹਨ ਹਰ ਸਾਲ। ਸੋ ਐਤਕੀ ਤੇਰ੍ਹਵਾਂ ਸਮਾਗਮ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਜੋ ਬਹੁਤ ਹੀ ਸ਼ਲਾਘਾਯੋਗ ਹੈ ਤੇ ਬੀਬੀਸੀ ਟੀਵੀ ਇਹਨਾਂ ਦਾ ਹੌਸਲਾ ਅਫਜ਼ਾਈ ਕਰਦਾ ਹੈ। ਸੋ ਅਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਪੂਰੀ ਰਿਪੋਰਟ ਤੁਹਾਨੂੰ ਦਿਖਾਵਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਹਨਾਂ ਦਾ ਸਹਿਯੋਗ ਵੀ ਕਰੋ, ਇਸ ਸਮਾਗਮ ਵਿੱਚ ਸ਼ਿਰਕਤ ਵੀ ਕਰੋ ਤੇ ਭਾਈ ਕਨ੍ਹਈਆ ਜੀ ਵੈਲਫੇਅਰ ਸੁਸਾਇਟੀ ਪਿੰਡ ਤਾਜੋਕੇ ਵਿਖੇ ਜੋ ਬਣੀ ਹੈ, ਉਹਨਾਂ ਨੂੰ ਬਣਦੀ ਆਪਦਾ ਯੋਗਦਾਨ ਤੇ ਜ਼ਰੂਰ ਪਾਓ। ਸੋ ਇਹ ਸਨ ਅੱਜ ਦੇ ਸਪੈਸ਼ਲ ਰਿਪੋਰਟ ਇਸ ਸਾਡੇ ਸਮੂਹਕ ਲੜਕੀਆਂ ਦੇ ਵਿਆਹ ਦੇ ਸੱਦਾ ਪੱਤਰ ਦੀ। ਸੋ ਅਗਲੀਆਂ ਇਸੇ ਤਰ੍ਹਾਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ।